PTC News ਦੇਖ ਰਹੇ ਹੋ, ਸਵਾਗਤ ਹੈ ਸਾਰਿਆਂ ਦਾ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਇਸ ਵੇਲੇ ਇੱਕ ਬਹੁਤ ਵੱਡੀ ਔਰ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਇੱਕ ਨੌਜਵਾਨ ਦੀ ਅੱਗ ਦੇ ਵਿੱਚ ਝੁਲਸ ਕੇ ਮੌਤ ਹੋ ਗਈ ਔਰ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਇਸ ਵਕਤ ਪੰਜਾਬ ਦੇ ਵਿੱਚ ਵਾਢੀ ਦਾ ਸੀਜ਼ਨ ਹੈ, ਕਣਕ ਨੂੰ ਵੱਢਿਆ ਜਾ ਰਿਹਾ ਹੈ ਔਰ ਥਾਂ-ਥਾਂ ਦੇ ਉੱਤੇ ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਹੈ। ਹੁਣ ਇਹ ਅੱਗ ਕਿਸੇ ਸਾਜ਼ਿਸ਼ਨ ਲੱਗੀ ਹੈ ਜਾਂ ਕਿਸੇ ਨੇ ਲਗਾਈ ਹੈ ਜਾਂ ਫਿਰ ਕਿਸੇ ਦੀ ਗਲਤੀ ਕਾਰਨ ਲੱਗੀ ਹੋਈ ਹੈ, ਇਹ ਵੱਖਰੀ ਗੱਲ ਹੈ। ਪਰ ਜਿੱਥੇ-ਜਿੱਥੇ ਅੱਗ ਲੱਗੀ ਹੋਈ ਹੈ, ਧੂੰਆਂ ਕਾਫੀ ਜ਼ਿਆਦਾ ਹੈ, ਸੜਕਾਂ ਤੋਂ ਲੰਘਣਾ ਔਖਾ ਹੋਇਆ ਹੋਇਆ। ਇਸੇ ਤਰੀਕੇ ਦੇ ਨਾਲ Zira ਦੇ ਵਿੱਚੋਂ ਖਬਰਾਂ ਆ ਰਹੀਆਂ ਨੇ, ਦੋ ਹਾਦਸੇ ਹੋਏ ਨੇ। ਦੋ ਹਾਦਸਿਆਂ ਦੇ ਵਿੱਚ ਇੱਕ ਨੌਜਵਾਨ ਦੀ ਤਾਂ ਮੌਤ ਹੋ ਗਈ ਹੈ ਤੇ ਦੂਸਰਾ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਹੈ। ਹੋਇਆ ਕੁਝ ਇਸ ਤਰੀਕੇ ਦੇ ਨਾਲ ਕਿਉਂਕਿ ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਹੈ, ਧੂੰਆਂ ਕਾਫੀ ਜ਼ਿਆਦਾ ਹੈ ਤੇ ਅੱਗੇ ਕੀ ਹੈ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਹੈ। ਸੜਕਾਂ ਦੇ ਉੱਤੇ ਸਿਰਫ ਔਰ ਸਿਰਫ ਕਾਲਾ ਧੂੰਆਂ ਹੈ ਤੇ ਜਦੋਂ ਰਾਹਗੀਰ ਲੰਘਦੇ ਨੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਚੱਲ ਰਿਹਾ ਕਿ ਅੱਗੇ ਉਹਨਾਂ ਦੇ ਕੀ ਆ ਰਿਹਾ ਜਾਂ ਫਿਰ ਧੂੰਏ ਦੇ ਵਿੱਚ ਦੀ ਜਦ ਕ੍ਰਾਸ ਹੋ ਰਹੇ ਨੇ ਕਿ ਪਿੱਛੇ ਹੋਰ ਵੀ ਕੋਈ ਵਾਹਨ ਆ ਰਿਹਾ ਹੈ ਜਾਂ ਫਿਰ ਨਹੀਂ ਆ ਰਿਹਾ। ਕੋਈ ਵਾਹਨ ਤੇਜ਼ ਸਪੀਡ ਦੇ ਵਿੱਚ ਵੀ ਹੋ ਸਕਦਾ ਤੇ ਕੋਈ ਹੌਲੀ ਵੀ ਹੋ ਸਕਦਾ। ਇਸ ਤਰੀਕੇ ਨਾਲ ਜਾਂ ਤਾਂ ਉਹਨਾਂ ਦੀ ਟੱਕਰ ਹੋ ਜਾਂਦੀ ਹੈ ਆਪਸ ਦੇ ਵਿੱਚ, ਧੂੰਏ ਦੇ ਵਿੱਚ ਹੀ ਫਸ ਜਾਂਦੇ ਨੇ, ਦਮ ਘੁੱਟ ਕੇ ਮਰ ਜਾਂਦਾ ਹੈ, ਜਾਂ ਫਿਰ ਕੁਝ ਅੱਗੇ ਦਿਖਾਈ ਨਹੀਂ ਦੇ ਰਿਹਾ ਜਿਨ੍ਹਾਂ ਨੂੰ, ਤੇ ਇਸ ਤਰੀਕੇ ਦੇ ਨਾਲ ਉਹ ਗਲਤੀ ਨਾਲ ਸੜਕ ਤੋਂ ਕੱਚੇ ਲੈ ਜਾਂਦੇ ਨੇ, ਖੱਤਿਆਂ ਦੇ ਵਿੱਚ ਲੈ ਜਾਂਦੇ ਨੇ ਤੇ ਉੱਥੇ ਹਾਦਸਾ ਹੋ ਜਾਂਦਾ ਕਿਉਂਕਿ ਅੱਗ ਲੱਗੀ ਹੋਈ ਹੈ। ਤਾਂ ਇਸ ਤਰੀਕੇ ਨਾਲ ਦੋ ਵੱਖੋ ਵੱਖਰੇ Zira ਦੇ ਵਿੱਚ ਹਾਦਸੇ ਹੋਏ ਨੇ। ਇਹਨਾਂ ਹਾਦਸਿਆਂ ਦੇ ਵਿੱਚ ਦੋਵੇਂ ਨੌਜਵਾਨ ਬੁਰੇ ਤਰੀਕੇ ਨਾਲ ਝੁਲਸ ਗਏ ਸੀ ਤੇ ਇੱਕ ਦੀ ਤਾਂ ਹਾਲਤ ਇਸ ਤਰੀਕੇ ਦੀ ਸੀ ਕਿ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਹਸਪਤਾਲ ਲਿਜਾਂਦੇ ਨੂੰ ਉਸ ਨੌਜਵਾਨ ਨੇ ਦਮ ਤੋੜ ਦਿੱਤਾ। ਨਾਲ ਤੁਹਾਨੂੰ ਉਸ ਨੌਜਵਾਨ ਦੀ ਅਸੀਂ ਫੋਟੋ ਵੀ ਦਿਖਾ ਰਹੇ ਹਾਂ। ਉਮਰ ਸਿਰਫ ਹਲੇ ਸਤਾਰਾਂ ਸਾਲ ਹੈ। ਸਤਾਰਾਂ ਸਾਲ ਦੇ ਨੌਜਵਾਨ ਦੇ ਪ੍ਰਾਣ ਨਿਕਲ ਗਏ ਨੇ। ਕਿਉਂ? ਕਿਉਂਕਿ ਉਹ ਆਪਣੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾ ਰਿਹਾ ਸੀ, ਖੇਤਾਂ ਦੇ ਵਿੱਚ ਅੱਗ ਲੱਗੀ ਹੋਈ ਸੀ, ਧੂੰਆਂ ਕਾਫੀ ਜ਼ਿਆਦਾ ਸੀ ਤੇ ਸੜਕਾਂ ਤੁਹਾਨੂੰ ਪਤਾ ਨੇ ਸਿੰਗਲ ਰਾਹ ਹੁੰਦੇ ਆ ਪਿੰਡਾਂ ਦੇ ਵਿੱਚ ਜ਼ਿਆਦਾਤਰ ਥਾਵਾਂ ਦੇ ਉੱਤੇ, ਤੇ ਅੱਗੇ ਕੀ ਹੈ ਜਾਂ ਪਿੱਛੇ ਕੀ ਹੈ ਨਹੀਂ ਪਤਾ ਚੱਲਦਾ, ਤੇ ਸਿੱਧਾ ਜਾਂਦੇ ਜਾਂਦੇ ਧੂੰਏ ਦੇ ਕਾਰਨ ਉਹ ਨੌਜਵਾਨ ਦਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਔਰ ਖੇਤਾਂ ਦੇ ਵਿੱਚ ਆਪਣਾ ਮੋਟਰਸਾਈਕਲ ਲਾ ਬੈਠਦਾ ਹੈ। ਤੇ ਜਿਵੇਂ ਹੀ ਖੇਤਾਂ ਦੇ ਵਿੱਚ ਮੋਟਰਸਾਈਕਲ ਲਾ ਬੈਠਦਾ ਤੇ ਇੱਕੋਦਮ ਮੋਟਰਸਾਈਕਲ ਨੂੰ ਵੀ ਅੱਗ ਲੱਗ ਜਾਂਦੀ ਹੈ ਕਿਉਂਕਿ ਪੈਟਰੋਲ ਹੁੰਦਾ ਹੈ ਤੇ ਨਾਲ ਜੋ ਰਬੜ ਦੇ ਟਾਇਰ ਹੁੰਦੇ ਆ, ਅੱਗ ਦੇ ਗੋਲੇ ਦੇ ਵਿੱਚ ਮੋਟਰਸਾਈਕਲ ਤਬਦੀਲ ਹੋ ਜਾਂਦਾ ਹੈ ਔਰ ਨਾਲ ਦੀ ਨਾਲ ਨੌਜਵਾਨ ਬਚਣ ਦੀ ਸ਼ਾਇਦ ਕੋਸ਼ਿਸ਼ ਤਾਂ ਜ਼ਰੂਰ ਕਰਦਾ ਹੋਊ, ਪਰ ਕਰੇ ਤਾਂ ਕਰੇ ਕੀ, ਕਿਉਂਕਿ ਨਾ ਤਾਂ ਦਿਖ ਕੁਝ ਰਿਹਾ ਕਿ ਭੱਜਣਾ ਕਿੱਧਰ ਨੂੰ ਹੈ ਤੇ ਬਚਾਅ ਕਿਸ ਤਰੀਕੇ ਨਾਲ ਕਰਨਾ ਹੈ, ਤੇ ਨਾ ਹੀ ਉਸ ਅੱਗ ਦੀ ਪੀੜਾ ਤੋਂ ਬਚਾਅ ਦਾ ਕੋਈ ਕਾਰਨ ਸੀ। ਤਾਂ ਇਸ ਤਰੀਕੇ ਦੇ ਨਾਲ ਇਸ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਸਪਤਾਲ ਜਾਂਦੇ ਹੋਏ ਆਪਣਾ ਦਮ ਤੋੜ ਦਿੰਦਾ ਹੈ, ਲੇਕਿਨ ਕੋਸ਼ਿਸ਼ ਲੋਕਾਂ ਨੇ ਕੀਤੀ ਕਿ ਕਿਸੇ ਤਰੀਕੇ ਨਾਲ ਬਚਾਇਆ ਜਾ ਸਕੇ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇਸ ਤੋਂ ਇਲਾਵਾ ਇੱਕ ਹੋਰ ਹਾਦਸਾ ਹੁੰਦਾ Zira ਦੇ ਵਿੱਚ ਹੀ, ਉਹ ਵੀ ਸੇਮ ਟੂ ਸੇਮ ਇਸੇ ਤਰੀਕੇ ਦੇ ਨਾਲ ਹੀ ਹੁੰਦਾ ਕਿ ਨੌਜਵਾਨ ਜਾ ਰਿਹਾ ਹੁੰਦਾ, ਖੇਤਾਂ ਦੇ ਵਿੱਚ ਅੱਗ ਲੱਗੀ ਹੁੰਦੀ ਹੈ, ਧੂੰਆਂ ਕਾਫੀ ਜ਼ਿਆਦਾ ਹੁੰਦਾ ਹੈ, ਕੁਝ ਨਹੀਂ ਦਿਖਾਈ ਦਿੰਦਾ, ਉਹ ਵੀ ਅੱਗ ਦੇ ਵਿੱਚ ਡਿੱਗ ਪੈਂਦਾ। ਪਰ ਉਹਦੀ ਕਿਸਮਤ ਚੰਗੀ ਸੀ ਕਿ ਸ਼ਾਇਦ ਉਹ ਉਸ ਹਨੇਰੇ ਦੇ ਵਿੱਚ ਹੀ ਹੱਥ ਪੈਰ ਮਾਰਦਾ ਹੋਇਆ, ਧੂੰਏ ਦੇ ਗੁਬਾਰ ਦੇ ਵਿੱਚ ਹੀ ਹੱਥ ਪੈਰ ਮਾਰਦਾ ਹੋਇਆ ਉਸ ਥਾਂ ਦੇ ਉੱਤੇ ਸਾਈਡ ਤੇ ਹੋ ਜਾਂਦਾ ਹੈ ਜਿੱਥੇ ਅੱਗ ਨਹੀਂ ਸੀ। ਇਸ ਤਰੀਕੇ ਦੇ ਨਾਲ ਨੁਕਸਾਨ ਉਹਦਾ ਵੀ ਹੁੰਦਾ, ਬੁਰੇ ਤਰੀਕੇ ਨਾਲ ਝੁਲਸ ਜਾਂਦਾ, ਪਰ ਉਸ ਦੀ ਜਾਨ ਬਚ ਜਾਂਦੀ ਹੈ। ਇਸ ਵਕਤ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਨੌਜਵਾਨ। ਪਰ ਇੱਕ ਨੌਜਵਾਨ ਦੀ ਕਿਸਮਤ ਇੰਨੀ ਚੰਗੀ ਨਹੀਂ ਸੀ, ਉਹ ਅੱਗ ਦੇ ਵਿੱਚ ਡਿੱਗਦਾ ਤੇ ਉੱਥੇ ਹੀ ਤੜਪ ਤੜਪ ਕੇ ਆਪਣਾ ਦਮ ਤੋੜ ਦਿੰਦਾ। ਲੋਕਾਂ ਨੂੰ ਸ਼ਾਇਦ ਲੱਗਦਾ ਕਿ ਹਲੇ ਉਹਦੀ ਮੌਤ ਨਹੀਂ ਹੋਈ, ਹਸਪਤਾਲ ਲੈ ਜਾਂਦੇ ਨੇ, ਪਰ ਡਾਕਟਰ ਉਹਨੂੰ ਦੇਖ ਕੇ ਦੱਸਦੇ ਨੇ, ਚੈੱਕਅਪ ਕਰਕੇ ਦੱਸਦੇ ਨੇ ਕਿ ਹੁਣ ਇਹ ਨੌਜਵਾਨ ਹੋਰ ਜ਼ਿਆਦਾ ਜ਼ਿੰਦਾ ਨਹੀਂ ਹੈ, ਇਸ ਦੀ ਡੈਥ ਹੋ ਚੁੱਕੀ ਹੈ। ਤੇ ਬੜੀ ਮੰਦਭਾਗੀ ਖਬਰ ਸੀ। ਇਸੇ ਤਰੀਕੇ ਨਾਲ ਜਿਹੜਾ ਪਰਿਵਾਰ ਹੈ, ਤੁਹਾਨੂੰ ਪਰਿਵਾਰ ਦੀਆਂ ਵੀ ਤਸਵੀਰਾਂ ਦਿਖਾਉਂਦੇ ਹਾਂ। ਪਰਿਵਾਰ ਪੂਰੇ ਤਰੀਕੇ ਨਾਲ ਬਿਲਕ ਬਿਲਕ ਕੇ ਰੋ ਰਿਹਾ, ਭੁੱਬਾ ਮਾਰ ਕੇ ਰੋ ਰਿਹਾ। ਉਹਨਾਂ ਦੇ ਦੁੱਖ ਦਾ ਕੋਈ ਟਿਕਾਣਾ ਨਹੀਂ ਹੈ ਔਰ ਹੋਣਾ ਵੀ ਨਹੀਂ। ਪਰ ਜਿਸ ਤਰੀਕੇ ਦੇ ਨਾਲ ਥਾਂ ਥਾਂ ਦੇ ਉੱਤੇ ਅੱਗਾਂ ਲੱਗ ਰਹੀਆਂ ਨੇ, ਇਹ ਸਵਾਲੀਆ ਨਿਸ਼ਾਨ ਜ਼ਰੂਰ ਨੇ ਕਿ ਆਖਿਰਕਾਰ ਥਾਂ ਥਾਂ ਦੇ ਉੱਤੇ ਇੰਨੀ ਅੱਗ ਕਿਉਂ ਲੱਗ ਰਹੀ ਹੈ। ਆਂਦੀ ਹੈ ਕਿ ਕਿਤੇ ਜਾਣਬੁੱਝ ਕੇ ਤਾਂ ਨਹੀਂ ਕਣਕ ਦੀ ਨਾੜ ਨੂੰ ਅੱਗ ਲਗਾਈ ਜਾ ਰਹੀ, ਕਿਉਂਕਿ ਪਿਛਲੇ ਪੰਜ ਛੇ ਮਹੀਨਿਆਂ ਤੋਂ ਫਸਲ ਤਿਆਰ ਜਦੋਂ ਬੀਜੀ ਸੀ ਉਦੋਂ ਤੋਂ ਲੈ ਕੇ ਜਦ ਤੱਕ ਤਿਆਰ ਹੋਈ, ਤਾਂ ਤੁਸੀਂ ਜ਼ਰਾ ਸੋਚੋ ਕਿੰਨੀਆਂ ਕੁ ਖਬਰਾਂ ਆ ਗਈਆਂ ਕਿ ਪੰਜਾਬ ਦੇ ਟਰਾਂਸਫਾਰਮਰ ਖਰਾਬ ਹੋ ਗਏ ਤੇ ਉਹਨਾਂ ਦੇ ਕਾਰਨ ਖੇਤਾਂ 'ਚ ਅੱਗ ਲੱਗ ਗਈ। ਉਦੋਂ ਤੱਕ ਤਾਂ ਨਹੀਂ ਆਈਆਂ ਇਹ ਖਬਰਾਂ, ਹੁਣ ਹੀ ਕਿਉਂ, ਵਾਢੀ ਦੇ ਸੀਜ਼ਨ ਦੇ ਵਿੱਚ ਹੀ ਕਿਉਂ, ਜਦੋਂ ਫਸਲ ਕੱਟੀ ਗਈ ਨਾੜ ਨੂੰ ਅੱਗ ਲੱਗ ਗਈ? ਇਸ ਕਰਕੇ ਕਈ ਲੋਕ ਸੋਸ਼ਲ ਮੀਡੀਆ ਦੇ ਉੱਤੇ ਸਵਾਲੀਆ ਨਿਸ਼ਾਨ ਵੀ ਲਗਾ ਰਹੇ ਨੇ ਕਿ ਅੱਗ ਖੁਦ ਲਗਾਈ ਜਾਂਦੀ ਹੈ ਤੇ ਬਾਅਦ ਵਿੱਚ ਬਹਾਨਾ ਲਗਾ ਦਿੱਤਾ ਜਾਂਦਾ ਕਿ ਸਾਨੂੰ ਨਹੀਂ ਪਤਾ ਕਿ ਅੱਗ ਕਿਵੇਂ ਲੱਗੀ ਜਾਂ ਫਿਰ ਸ਼ਾਰਟ ਸਰਕਟ ਦੇ ਨਾਲ ਲੱਗ ਗਈ ਹੈ। ਪਰ ਹੋਵੇ ਕਾਰਨ ਕੁਝ ਵੀ, ਭਾਵੇਂ ਜਾਣ ਬੁੱਝ ਕੇ ਲਗਾਈ ਗਈ ਹੋਵੇ, ਕਿਸੇ ਨੇ ਸ਼ਰਾਰਤੀ ਨੇ ਕੰਮ ਕੀਤਾ ਹੋਵੇ ਜਾਂ ਫਿਰ ਟਰਾਂਸਫਾਰਮਰ ਦੇ ਵਿੱਚੋਂ ਚੰਗਿਆੜੇ ਡਿੱਗੇ ਹੋਣ ਇਸ ਕਰਕੇ ਅੱਗ ਲੱਗੀ ਹੋਵੇ, ਕਾਰਨ ਭਾਵੇਂ ਕੁਝ ਵੀ ਹੋਵੇ, ਲੇਕਿਨ ਕੀਮਤੀ ਜਾਨਾਂ ਜਾ ਰਹੀਆਂ ਨੇ।
ਅੱਜ ਬਹੁਤ ਹੀ ਇੱਕ ਮੰਦਭਾਗੀ ਘਟਨਾ ਵਾਪਰੀ ਹੈ। ਮੇਰੇ ਸ਼ਹਿਰ ਦੇ ਦੋ ਨੌਜਵਾਨ ਜਿਹੜੇ Zira ਤੋਂ ਸੋਢੀ ਨਗਰ ਵਾਲੇ ਸੋਢੀ ਨਗਰ ਵਾਲੇ ਪਾਸੇ ਮੱਥਾ ਟੇਕਣ ਜਾ ਰਹੇ ਸੀ, ਸੋਢੀ ਵਾਲੇ ਪਾਸੇ, ਸੋਢੀ ਸੋਢੀ ਵਾਲਾ ਪਾਸੇ, ਤੇ ਉੱਥੇ ਇੱਕ ਰਸਤੇ 'ਚ ਖੇਤਾਂ ਨੂੰ ਅੱਗ ਲੱਗੀ ਹੋਈ ਸੀਗੀ ਤੇ ਇਹ ਵੀਰ ਮੋਟਰਸਾਈਕਲ ਤੇ ਜਾਂਦੇ ਜਾਂ- ਜਾਂਦੇ ਸੀ ਤੇ ਅੱਗ ਦੀ ਲਪੇਟ ਦੇ ਵਿੱਚ ਆ ਗਏ ਤੇ ਇਹਨਾਂ ਦੋਨਾਂ ਦੇ ਕਾਫੀ ਜ਼ਿਆਦਾ ਸੜ ਗਏ ਸੀ। ਅੱਗ ਦੇ ਲਪੇਟ ਦੇ ਵਿੱਚ ਆਣ ਕੇ ਮੋਟਰਸਾਈਕਲ ਡਿੱਗ ਗਿਆ ਇਹਨਾਂ ਦਾ ਤੇ ਇੱਕ ਵੀਰ ਤਾਂ ਮੌਕੇ ਤੇ ਉੱਤੇ ਹੀ ਮੌਤ ਹੋ ਗਈ ਆ ਤੇ ਦੂਜੇ ਦੀ ਹਾਲਤ ਜ਼ਿਆਦਾ ਖਰਾਬ ਸੀਗੀ। ਸਿਵਲ ਹਸਪੀਟਲ Zira ਵਾਲਿਆਂ ਨੇ ਉਹਨਾਂ ਨੂੰ ਮੋਗੇ ਵਾਸਤੇ ਰੈਫਰ ਕਰ ਦਿੱਤਾ ਜੀ। ਤੇ ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਮੇਰੀ ਸਰਕਾਰ ਨੂੰ, ਸ਼ਾਸਨ ਨੂੰ ਬੇਨਤੀ ਹੈ ਕਿ ਇਸ ਗਰੀਬ ਪਰਿਵਾਰ ਨੂੰ ਜੋ ਵੀ ਬਣਦੀ ਲੋੜੀਂਦੀ ਮਾਲੀ ਸਹਾਇਤਾ ਦਿੱਤੀ ਜਾਵੇ ਜੀ। ਧੰਨਵਾਦ।
ਗੁਰਪ੍ਰੀਤ ਸਿੰਘ ਇਸ ਵੇਲੇ ਅ, ਸਿਵਲ ਹਸਪਤਾਲ Zira 'ਚ ਹੈਗਾ ਮੌਜੂਦ ਤੇ ਮੇਰੇ ਟਾਈਮ ਤੇ ਦੋ ਬਰਨ ਦੇ ਪੇਸ਼ੈਂਟ ਆਏ ਸੀਗੇ। ਪਹਿਲਾ ਪੇਸ਼ੈਂਟ ਆਇਆ ਸੀਗਾ, ਉਹ ਕਾਫੀ ਝੁਲਸਿਆ ਹੋਇਆ ਸੀਗਾ ਤੇ ਉਹਨੂੰ ਆਪਾਂ ਦਵਾਈ ਮੱਲਮ ਪੱਟੀ ਲਗਾ ਕੇ, ਤੇ ਕਿਉਂਕਿ ਬੋਡੀ ਪੂਰੀ ਝੁਲਸੀ ਤੇ ਆਪਾਂ ਉਹਨੂੰ ਸਰਕਾਰੀ ਫਰੀਦਕੋਟ ਰੈਫਰ ਕੀਤਾ ਸੀਗਾ, ਪਰ ਉਹ ਸ਼ਾਇਦ ਉਹਦੇ ਘਰ ਦੇ ਉਹਨੂੰ ਪ੍ਰਾਈਵੇਟ ਕਿਤੇ ਲੈ ਗਏ ਲੋਕਲ। ਤੇ ਥੋੜ੍ਹੀ ਦੇਰ ਬਾਅਦ ਫਿਰ ਦੂਜੀ ਐਂਬੂਲੈਂਸ ਆਈ, ਉਹ ਐਂਬੂਲੈਂਸ ਵਾਲੇ ਹੀ ਲੈ ਕੇ ਆਏ ਸੀਗੇ। ਅ, ਉਹ ਦੂਜਾ ਪੇਸ਼ੈਂਟ ਜਿਹੜਾ ਸੀਗਾ ਉਹ ਵੀ ਲੋਕਲ ਜੀਰੇ ਦਾ ਸੀਗਾ ਤੇ ਉਹ ਬਰੋਡ ਡੈਡ ਹੀ ਸੀਗਾ। ਉਹ ਮਤਲਬ ਪਹਿਲੀ ਉੱਥੇ ਹੀ ਕਹਿੰਦੇ ਚੜ੍ਹਾਈ ਕਰ ਗਿਆ ਸੀਗਾ ਤੇ ਉਹਨੂੰ ਆਪਾਂ ਮੋਰਚਰੀ 'ਚ ਲਗਾ ਦਿੱਤਾ ਗਿਆ। ਤੇ ਮੁੜ ਕੇ ਉਹਦੇ ਘਰ ਦੇ ਇੱਥੋਂ ਆਏ ਨੇ, ਉਹਨਾਂ ਨੂੰ ਪਤਾ ਲੱਗਾ ਜਦੋਂ ਕਿ ਉਹ ਸਾਡਾ ਬੱਚਾ ਹੈ। ਦੋਨੋਂ ਯੰਗ ਏਜ ਦੇ ਹੀ ਨੇ, ਸ਼ਾਇਦ ਇੱਕ ਵੀਹ ਸਾਲ ਦਾ ਆ ਤੇ ਜਿਹਦੀ ਡੈਥ ਹੋਈ ਉਹ ਸ਼ਾਇਦ ਸਤਾਰਾਂ ਸਾਲ ਦਾ ਹੈਗਾ ਆ। ਤੇ ਬਾਕੀ ਜੋ ਵੀ ਕਾਰਵਾਈ ਹੋਊਗੀ ਉਹ ਪੁਲਿਸ ਪ੍ਰਸ਼ਾਸਨ ਕਰੇਗੀ। ਬੋਡੀ ਆਪਾਂ ਹੈਂਡਓਵਰ ਪੁਲਿਸ ਵਾਲਿਆਂ ਨੂੰ ਕਰਾਂਗੇ।